ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਇਹ ਜੋ ਸ਼ਲੋਕ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਾਣੀ ਸੁਖਮਨੀ ਸਾਹਿਬ ਜੀ ਦੀ 20ਵੀਂ ਅਸ਼ਟਪਦੀ ਦੇ ਵਿੱਚ ਇਹ ਸ਼ਲੋਕ ਸਤਿਗੁਰਾਂ ਨੇ ਉਚਾਰਨ ਕੀਤਾ ਹੈ, ਜਿਸ ਵਿੱਚ ਮਹਾਰਾਜ ਸਾਨੂੰ ਇਹ ਉਪਦੇਸ਼ ਕਰ ਰਹੇ ਨੇ ਕਿ ਹੇ ਵਾਹਿਗੁਰੂ ਨਿਰੰਕਾਰ ਸਤਿਗੁਰੂ ਪਾਤਸ਼ਾਹ ਜੀ, ਮੈਂ ਭਟਕਦਾ ਭਟਕਦਾ ਆਪ ਜੀ ਦੇ ਦਰ ਤੇ ਆ ਪਿਆ ਵਾਂ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਈ। ਮੈਂ ਤੁਹਾਡੀ ਸ਼ਰਨ ਦੇ ਵਿੱਚ, ਆਪ ਜੀ ਦੀ ਸੰਗਤ ਦੇ ਵਿੱਚ, ਤੁਹਾਡੇ ਚਰਨਾਂ ਨਾਲ ਜਾਂ ਤੁਹਾਡੇ ਚਰਨਾਂ ਤੇ ਆ ਢਹਿ ਪਿਆ ਵਾਂ। ਹੁਣ ਇਸ ਤਰ੍ਹਾਂ ਦਾ ਕੋਈ ਤਰਲਾ ਮਿੰਨਤ ਕਰੇ ਮਾਲਕ ਪ੍ਰਭੂ ਜੀ ਦੇ ਅੱਗੇ ਕਿ ਮੈਂ ਬੜਾ ਖੁਆਰ ਹੋ ਕੇ ਤੇਰੇ ਦਰ ਤੇ ਢਹਿ ਪਿਆ ਵਾਂ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਵਾਹਿਗੁਰੂ ਮੇਰੀ ਬੇਨਤੀ ਹੈ, ਆਪ ਮਿਹਰ ਕਰਕੇ ਕਿਰਪਾ ਕਰੋ, ਮੈਨੂੰ ਆਪਣੀ ਭਗਤੀ ਦੀ ਜਿਹੜੀ ਦਾਤ ਹੈ ਬਖਸ਼ੋ, ਭਾਵ ਕਿ ਆਪਣੇ ਚਰਨਾਂ ਦੇ ਨਾਲ ਜੋੜ। ਭਾਈ ਰੇ ਭਗਤਹੀਨ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨ ਕੀਨੀ, ਬਿਰਥਾ ਜਨਮ ਗਵਾਇਆ। ਕਿ ਮਾਲਕ ਦੀ ਭਗਤੀ ਤੋਂ ਵਾਂਝਾ, ਸਿਮਰਨ ਤੋਂ ਵਾਂਝਾ ਕਿਉਂ ਸਾਨੂੰ ਇਹੋ ਜਿਹਾ ਸਮਾਂ ਪ੍ਰਾਪਤ ਹੋਇਆ ਜੇ ਅਸੀਂ ਮਾਲਕ ਦੀ ਭਗਤੀ ਹੀ ਨਹੀਂ ਕਰਨੀ? ਜਿਸ ਜੀਵਨ ਦੇ ਵਿੱਚ ਪੂਰੇ ਗੁਰੂ ਦੀ ਆਰਾਧਨਾ ਨਹੀਂ, ਅਸੀਂ ਪੂਰੇ ਨਾਲ ਜੁੜ ਹੀ ਨਹੀਂ ਸਕੇ, ਤੇ ਫਿਰ ਉਹ ਜੀਵਨ ਜਿਹੜਾ ਹੈ ਸਾਡਾ ਅਜਾਈਂ ਚਲਾ ਜਾਂਦਾ, ਉਹ ਕਿਸੇ ਕੰਮ ਦਾ ਵੀ ਨਹੀਂ। ਸੋ ਇਸ ਕਰਕੇ ਸਾਨੂੰ ਬਹੁਤ ਲੋੜ ਹੈ ਗੁਰਸੰਗਤ ਕਰਨ ਦੀ, ਪੂਰੇ ਗੁਰੂ ਦੇ ਚਰਨਾਂ ਨਾਲ ਜੁੜਨ ਦੀ, ਕਿਉਂਕਿ ਵੱਡਿਆਂ ਭਾਗਾਂ ਦੇ ਨਾਲ ਮਹਾਰਾਜ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਵੱਡਿਆਂ ਭਾਗਾਂ ਦੇ ਨਾਲ ਮਨੁੱਖਾ ਦੇਹ ਜਿਹੜੀ ਹੈ, ਇਹ ਜੀਵਨ ਜਿਹੜਾ ਹੈ, ਇਹ ਸਾਨੂੰ ਪ੍ਰਾਪਤ ਹੋਇਆ। ਤੇ ਪਰਮੇਸ਼ਰ ਨੂੰ ਮਿਲਣ ਦਾ ਇਹ ਸਮਾਂ ਹੈ, ਇਹ ਵਾਰੀ ਹੈ।
ਜਿੰਨੇ ਅਸੀਂ ਕੰਮ ਸਹੇੜੇ ਹੋਏ ਨੇ, ਜਿਨ੍ਹਾਂ ਵਿੱਚ ਅਸੀਂ ਲੱਗੇ ਹੋਏ ਹਾਂ, ਉਹਨਾਂ ਬਾਬਤ ਮਹਾਰਾਜ ਕਹਿੰਦੇ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਮਾਲਕ ਦੇ ਨਾਮ ਦੇ ਨਾਲ ਹੀ ਸਾਨੂੰ ਜੁੜ ਕੇ ਰਹਿਣਾ ਚਾਹੀਦਾ ਹੈ। ਹੋਰ ਜਿੰਨੇ ਕੰਮ ਨੇ ਉਹ ਸਾਡੇ ਸਰੀਰ ਵਾਸਤੇ ਨੇ, ਸਾਡੇ ਸਰੀਰ ਨੂੰ ਸੁੱਖ ਬਖਸ਼ ਸਕਦੇ ਨੇ। ਜਿੰਨੀਆਂ ਦਾਤਾਂ ਨੇ, ਜੋ ਕੰਮ ਕਾਰ ਨੇ, ਉਹ ਸਾਡੇ ਸਰੀਰ ਦੇ ਨਾਲ ਸੰਬੰਧ ਰੱਖਦੇ ਨੇ। ਪਰ ਜਿਹੜੀ ਭਜਨ ਬੰਦਗੀ ਹੈ, ਜਿਹੜੀ ਡੰਡੌਤ ਬੰਦਨਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਕਿ ਮਹਾਰਾਜ ਮੇਰੀ ਬੇਨਤੀ ਹੈ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ, ਉਹ ਕਾਰਜ ਵਾਲੇ ਪਾਸੇ ਸਾਨੂੰ ਚੱਲਣਾ ਚਾਹੀਦਾ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਹ ਮਨੁੱਖਾ ਦੇਹੀ ਗੁਰੂ ਪਰਮੇਸ਼ਰ ਦੀ ਸੇਵਾ ਵਾਸਤੇ ਮਿਲੀ, ਉਹਦੀ ਭਗਤੀ ਕਰਨ ਵਾਸਤੇ ਮਿਲੀ, ਤਾਂ ਇਹ ਮਨੁੱਖਾ ਜੀਵਨ ਸਾਨੂੰ ਮਿਲਿਆ। ਇਸ ਕਰਕੇ ਇਸ ਜੀਵਨ ਨੂੰ ਆਪਣੇ ਨੂੰ ਸਫਲਿਆਂ ਸੁਖਾਰਤਿਆਂ ਕਰਨਾ ਚਾਹੀਦਾ। ਉਹ ਤਾਂ ਹੀ ਹੋ ਸਕਦਾ ਹੈ ਜਦੋਂ ਆਪਾਂ ਮਾਲਕ ਪ੍ਰਭੂ ਜੀ ਦੀ ਬੰਦਗੀ ਕਰਾਂਗੇ, ਉਸ ਪਰਮੇਸ਼ਰ ਦਾ ਨਾਮ ਜਪਾਂਗੇ। ਇਸ ਸ਼ਲੋਕ ਦੇ ਵਿੱਚ ਮਹਾਰਾਜ ਨੇ ਸਾਨੂੰ ਇਹੀ ਉਪਦੇਸ਼ ਬਖਸ਼ਿਆ ਕਿ ਭਾਈ ਆਪਣੇ ਮਾਲਕ ਪ੍ਰਭੂ ਜੀ ਦਾ ਚਿੰਤਨ ਕਰੋ, ਉਸ ਵਾਹਿਗੁਰੂ ਜੀ ਦਾ ਹਰ ਵੇਲੇ ਨਾਮ ਧਿਆਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।